ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਜਿਹੜਾ ਰੌਲਾ ਪਿਆ ਸੀ ਜਥੇਦਾਰ ਦਾ ਤੇ ਸੀਐਮ ਭਗਵੰਤ ਮਾਨ ਦਾ, ਉਹਨਾਂ ਦੀ ਆਖਰ 15 ਤਰੀਕ ਨੂੰ ਮੁਲਾਕਾਤ ਹੋ ਹੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ। ਭਗਵੰਤ ਮਾਨ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਹੀ ਨਿਮਰਤਾ ਦੇ ਨਾਲ ਪੇਸ਼ ਹੋਏ ਨੇ ਤੇ ਦੋਨਾਂ ਦੇ ਵਿੱਚ ਜਿਹੜੀ ਮੁਲਾਕਾਤ ਹੈ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ। ਭਗਵੰਤ ਮਾਨ ਜੀ ਆਪਣੇ ਨਾਲ ਇੱਕ ਬੈਗ ਭਰ ਕੇ ਲੈ ਗਏ ਸੀ ਜਿਹੜਾ ਸ਼ਿਕਾਇਤਾਂ ਦਾ, ਉਹ ਵੀ ਉਹਨਾਂ ਨੇ ਉਹ ਸ਼ਿਕਾਇਤਾਂ ਜਥੇਦਾਰ ਜੀ ਨੂੰ ਦੇ ਦਿੱਤੀਆਂ ਤੇ ਜਥੇਦਾਰ ਨੇ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਭੇਂਟ ਕੀਤੀ ਹੈ। ਭਗਵੰਤ ਮਾਨ ਜੀ ਤੇ ਇੱਕ ਪੋਲੀਟੀਕਲ ਲੀਡਰ ਨੇ, ਉਹ ਤਾਂ ਰਾਜਨੀਤੀ ਵਿੱਚ ਨੇ, ਉਹ ਸਿੱਖ ਰਹਿਤ ਮਰਿਆਦਾ ਪੜ੍ਹਨ ਜਾਂ ਨਾ ਪੜ੍ਹਨ, ਉਹ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹ ਕੋਈ ਧਾਰਮਿਕ ਬੰਦੇ ਨਹੀਂ ਹਨ। ਪਰ ਚੰਗਾ ਹੋਵੇ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਗੁਰਦੁਆਰਿਆਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਤੇ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਵੀ ਇੱਕ ਇੱਕ ਕਾਪੀ ਸਿੱਖ ਰਹਿਤ ਮਰਿਆਦਾ ਦੀ ਦਿੱਤੀ ਜਾਵੇ, ਕਿਉਂਕਿ ਸਿੱਖ ਰਹਿਤ ਮਰਿਆਦਾ ਕਿਸੇ ਵੀ ਗੁਰਦੁਆਰੇ, ਭਾਵੇਂ ਉਹ ਦੇਸ਼ ਹੋਏ, ਵਿਦੇਸ਼ ਹੋਏ, ਕਿਤੇ ਵੀ ਇਹ ਲਾਗੂ ਨਹੀਂ ਹੈ। ਕਾਪੀ ਤਾਂ ਅਸਲ ਵਿੱਚ ਵੰਡਣੀ ਚਾਹੀਦੀ ਸੀ ਗੁਰਦੁਆਰਿਆਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਗੁਰਦੁਆਰਿਆਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਵੰਡਣੀ ਚਾਹੀਦੀ ਸੀ, ਭਾਵੇਂ ਕਿ ਗੁਰਦੁਆਰਾ ਕੋਈ ਇਤਿਹਾਸਿਕ ਹੋਵੇ ਜਾਂ ਗੈਰ ਇਤਿਹਾਸਿਕ ਹੋਵੇ। ਦੂਜੀ ਗੱਲ, ਜਿੰਨੇ ਵੀ ਸਿੱਖ ਡੇਰੇਦਾਰ ਨੇ, ਉਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ, ਉਹਨਾਂ ਨੂੰ ਵੀ ਸਿੱਖ ਰਹਿਤ ਮਰਿਆਦਾ ਦੀ ਕਾਪੀ ਵੰਡਣੀ ਚਾਹੀਦੀ ਹੈ, ਤਾਂ ਕਿ ਉਹ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਤੇ ਆਪਣੇ ਡੇਰਿਆਂ ਤੇ ਲਾਗੂ ਕਰਨ। ਸਿੱਖ ਰਹਿਤ ਮਰਿਆਦਾ ਕਿਸੇ ਵੀ ਪਿੰਡ, ਨਗਰ, ਸ਼ਹਿਰ, ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਸਿੱਖ ਰਹਿਤ ਮਰਿਆਦਾ ਲਾਗੂ ਨਹੀਂ ਹੈ। ਕੇਵਲ ਭਗਵੰਤ ਮਾਨ ਸਾਹਿਬ ਜੀ ਨੂੰ ਸਿੱਖ ਰਹਿਤ ਮਰਿਆਦਾ ਦੇ ਕੇ ਇਹ ਲਾਗੂ ਨਹੀਂ ਹੋਣੀ ਸਾਰੇ ਗੁਰਦੁਆਰਿਆਂ ਦੇ ਵਿੱਚ। ਇਹ ਜੇਕਰ ਤੁਸੀਂ ਸਾਰੇ ਗੁਰਦੁਆਰਿਆਂ ਦੇ ਵਿੱਚ ਲਾਗੂ ਕਰਵਾਉਣੀ ਚਾਹੁੰਦੇ ਹੋ ਸਿੱਖ ਰਹਿਤ ਮਰਿਆਦਾ, ਤਾਂ ਫਿਰ ਸਾਰੇ ਜਿੰਨੇ ਪਿੰਡਾਂ ਦੇ, ਨਗਰਾਂ, ਸ਼ਹਿਰਾਂ ਦੇ, ਜਿਹੜੇ ਕਸਬਿਆਂ ਦੇ ਜਿੰਨੇ ਵੀ ਗੁਰਦੁਆਰੇ ਨੇ, ਪਿੰਡਾਂ ਵਿੱਚ ਇੱਕ ਗੁਰਦੁਆਰਾ, ਦੋ, ਤਿੰਨ, ਚਾਰ, ਪੰਜ ਜਾਂ ਜਿੰਨੇ ਵੀ ਗੁਰਦੁਆਰੇ ਨੇ, ਉਹ ਹਰ ਇੱਕ ਪਿੰਡ ਦੇ ਗ੍ਰੰਥੀ ਸਾਹਿਬਾਨ ਤੇ ਪ੍ਰਧਾਨ ਜੀ ਨੂੰ ਬੁਲਾ ਕੇ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਵੰਡਣੀ ਚਾਹੀਦੀ ਹੈ ਤੇ ਨਾਲੇ ਉਹਨਾਂ ਨੂੰ ਪੜ੍ਹ ਕੇ ਸੁਣਾਉਣੀ ਚਾਹੀਦੀ ਹੈ ਤੇ ਨਾਲੇ ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਜਾ ਕੇ ਆਪਣੇ ਆਪਣੇ ਗੁਰਦੁਆਰਿਆਂ ਵਿੱਚ ਸਿੱਖ ਰਹਿਤ ਮਰਿਆਦਾ ਆਪ ਪੜ੍ਹੋ ਤੇ ਨਾਲੇ ਸੰਗਤਾਂ ਨੂੰ ਪੜ੍ਹ ਕੇ ਦੱਸੋ। ਜੇਕਰ ਇਹ ਲਾਗੂ ਹੋ ਜਾਂਦੀ ਹੈ ਸਾਰੇ ਗੁਰਦੁਆਰਿਆਂ ਦੇ ਵਿੱਚ, ਸਾਰੇ ਸਿੱਖ ਡੇਰੇ ਡੇਰਿਆਂ ਦੇ ਵਿੱਚ ਲਾਗੂ ਹੋ ਜਾਂਦੀ ਤਾਂ ਬਹੁਤ ਹੀ ਇੱਕ ਚੰਗੀ ਗੱਲ ਹੈ। ਪਰ ਮੈਨੂੰ ਲੱਗਦਾ ਹੈ ਕਿ ਇਹ ਲਾਗੂ ਕਿਤੇ ਵੀ ਨਹੀਂ ਹੋਣੀ, ਨਾ ਕਿਤੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ, ਨਾ ਕਿਤੇ ਸਿੱਖ ਜਿਹੜੇ ਡੇਰੇਦਾਰ ਨੇ ਉਹਨਾਂ ਦੇ ਗੁਰਦੁਆਰਿਆਂ ਵਿੱਚ, ਇਹ ਕਿਤੇ ਵੀ ਲਾਗੂ ਨਹੀਂ ਹੋਣੀ। ਇਹ ਕੇਵਲ ਭਗਵੰਤ ਮਾਨ ਤੇ ਹੀ ਲਾਗੂ ਨਹੀਂ ਕਰਨੀ ਕਿ ਸਿੱਖ ਰਹਿਤ ਮਰਿਆਦਾ ਕੇਵਲ ਭਗਵੰਤ ਮਾਨ ਨੂੰ ਹੀ ਜ਼ਰੂਰਤ ਹੈ ਇਸ ਦੀ, ਹੋਰ ਕਿਸੇ ਨੂੰ ਜ਼ਰੂਰਤ ਨਹੀਂ। ਨਹੀਂ, ਜਿਹੜੀ ਸਿੱਖ ਰਹਿਤ ਮਰਿਆਦਾ ਅਸਲ ਸਾਰੇ ਗੁਰਦੁਆਰਿਆਂ ਵਿੱਚ ਵੰਡਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਨੇ ਉਹ ਸਿੱਖ ਰਹਿਤ ਮਰਿਆਦਾ ਤੋਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।